ਸਤਿ ਸ਼੍ਰੀ ਅਕਾਲ ਦੋਸਤੋ ਅੱਜ ਕਾ ਪੈ ਰਹੇ ਨੇ ਔਰ ਮੈਂ ਬੀਤੀ ਕਰਨੀ ਚਾਹਨਾ ਹੈ ਜਿਲੰਦਰ ਦੇ तमाम ਵਾਸੀਆਂ ਨੂੰ ਜਿਲੰਦਰ ਬੈਸਟਾ ਵਾਲਿਆਂ ਨੂੰ ਜੀ ਸਾਹਿਬ ਮੇਰੇ ਨਾਲ ਖੜੇ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅ ਸੰਧੂ ਕੈਸੀ ਸਾਹਿਬ ਸ਼੍ਰੀ ਜੀ ਤੇ तमाम ਅਸੀਂ ਇੰਚਾਰਜ ਹੋਏ ਔਰ ਹਜੇ ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਬੂਟਾ ਪੈ ਰਹੇ ਨੇ ਔਰ ਟਿੰਚਰ ਥਾਵਾਂ ਤੋਂ ਖਬਰਾਂ ਆਈਆਂ ਅਸਾਂ ਕਿ ਬਾਰੋਂ ਬੰਦੇ ਆਏ ਆ ਇਧਰੋਂ ਆਏ ਆ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਤਲਾਹ ਦੇਈਏ ਤੇ ਅਬਜ਼ਰਵਰ ਨੂੰ ਤਲਾਹ ਦੇਈਏ ਮੈਂ तमाम ਸਾਥੀ ਜਿਹੜੇ ਜਲੰਧਰ ਵਸਦੇ ਐ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ ਧਮਕਾਉਂਦਾ ਹੈ ਤੱਕਾ ਜ਼ਾستی ਤੁਹਾਡੇ ਨਾਲ ਕਰਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਤਲਾਹ ਦੇਣ ਦਾ ਕੰਮ ਕਰਨਾ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਬੋਟਾਲੇ ਦੇ ਨੇ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਬੋਟਾਪੋ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇਣੀ ਔਰ ਉਮੀਦ ਕਰਦਾ ਹੈ ਕਿ ਜਲੰਧਰ West ਦੇ ਲੋਕ ਜਿਹੜਾ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ ਵੋਟ ਪਾਉਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੋਊਗੀ ਔਰ ਆਸ ਕਰਦੇ ਹਾਂ ਕਿ ਜਲੰਧਰ ਦੇ ਸਾਰੇ ਲੋਕ ਅਮਰ ਸ਼ਾਹ ਜੀ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਇਸੇ ਦਾ ਪੱਖਪਾਤ ਨਾ ਕਰਦੇ ਹੋਇਆਂ ਨਿਰਪੱਖ ਚੋਣ ਕਰਉਣਗੇ ਹਾਲਾਂਕਿ ਰਾਤ ਬਹੁਤ ਕੁ ਡੋਇਆ दारू ਸੂਟ ਫੜੇਗੇ दारू ਪੜੀ ਗਈ ਹੋਰ ਪੈਸੇ ਵੰਨਦੇ ਲੋਕ ਦਿਖੇ ਸਰਕਾਰ ਨੇ ਆਪਣੀ ਗੁਰਵਤ ਨਾਲ ਜੋ ਕਰਨੀ ਸੀ ਉਹ ਕੀਤੀ ਲੇਕਿਨ ਕਿਤੇ ਨਾ ਕਿਸੇ ਸਾਡੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹੈ ਅਗਰ ਕਿਸੇ ਨੇ ਕੋਈ ਜ਼ਾਤੀ ੱਟਾ ਕੋਈ ਕਰਮ ਦੀ ਕੋਸ਼ਿਸ਼ ਕਰੇਗਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਗਾ ਔਰ ਉਮੀਦ ਕਰਦੇ ਹਾਂ ਕਿ ਸਾਰੇ ਲੋਕ ਅਮਨ ਔਰ ਸ਼ਾਂਤੀ ਦੇ ਨਾਲ ਵੋਟਾਂ ਪਾਉਣਗੇ